ਤੇ ਮੈਂ ਉਸ ਸਮੇਂ ਆਪਣਾ ਟਰੀਟਮੈਂਟ ਫਿਰ ਖੁਦ ਕਰਦਾ, ਕਿਉਂਕਿ ਮੈਨੂੰ ਪਤਾ ਹੁੰਦਾ ਕਿ ਕੀ ਚੀਜ਼ਾਂ ਮੇਰੇ ਲਈ ਜ਼ਰੂਰੀ ਨੇ, ਕੀ ਤੋੜ ਲੱਗਦੀ ਆ, ਤੋੜ ਕਿਹੋ ਜਿਹੀ ਆ, ਦਿਮਾਗੀ ਤੋੜ ਕਿਵੇਂ ਆ, ਸਰੀਰਕ ਤੋੜ ਕਿਹੋ ਜਿਹੀ ਆ, ਨੀਂਦ ਕਿਉਂ ਨਹੀਂ ਆਉਂਦੀ, ਖਾਣ ਪੀਣ ਨੂੰ ਜੀ ਕਿਉਂ ਨਹੀਂ ਕਰਦਾ, ਚਿੜਚਿੜਾਪਣ ਕਾਹਤੋਂ ਹੁੰਦਾ, ਜੀ ਕਿਉਂ ਨਹੀਂ ਲੱਗਦਾ, ਖਿਝ ਕਿਉਂ ਚੜ੍ਹਦੀ ਆ, ਹੈ ਨਾ, ਜਾਣੀ ਹਰ ਚੀਜ਼ਾਂ, ਮੂਡ ਸਵਿੰਗ ਹੁੰਦਾ ਤੇ ਵਾਰ-ਵਾਰ ਕਦੇ ਆਪਾਂ ਕਹਿ ਦਈਏ ਬਈ ਉਹ ਸਾਰੀਆਂ ਚੀਜ਼ਾਂ ਨੂੰ ਸਮਝਦਾ ਹੁੰਦਾ। ਮੈਨੂੰ ਪਤਾ ਹੁੰਦਾ ਕਿ ਹੁਣ ਮੈਂ ਆਪਣਾ ਟਰੀਟਮੈਂਟ ਕੀ ਕਰਨਾ ਤੇ ਮੈਂ ਉਹ ਚੀਜ਼ ਕਰਦਾ। ਤੇ ਉਸ ਤੋਂ ਬਾਅਦ ਫਿਰ ਬਾਈ ਮੈਂ ਫੈਸਲਾ ਲੈਂਦਾ ਕਿ ਹੁਣ ਮੈਨੂੰ ਕੰਮ ਕਰਨਾ ਚਾਹੀਦਾ ਤੇ ਮੈਂ ਪਰਮਾਤਮਾ ਅੱਗੇ ਇੱਕ ਸੱਚੇ ਦਿਲੋਂ ਅਰਦਾਸ ਕਰਕੇ ਬਾਈ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਆਪਣਾ ਕਲੀਨਿਕ, ਜਨਰਲ ਪ੍ਰੈਕਟਿਸ। ਪਰ ਉਸ ਸਮੇਂ ਮੇਰੇ ਕੋਲ ਪੈਸੇ ਨਹੀਂ ਹੁੰਦੇ, ਸਭ ਤੋਂ ਵੱਡੀ ਜਿਹੜੀ ਮੁਸ਼ਕਲ ਹੁੰਦੀ ਆ। ਤੇ ਪੈਸਾ ਮੈਂ ਪਰਿਵਾਰ ਤੋਂ ਜਾਂ ਰਿਸ਼ਤੇਦਾਰਾਂ ਤੋਂ ਜਾਂ ਯਾਰਾਂ ਦੋਸਤਾਂ ਤੋਂ ਮੰਗ ਨਹੀਂ ਸਕਦਾ ਹੁੰਦਾ, ਕਿਉਂਕਿ ਮੈਨੂੰ ਲੱਗਦਾ ਹੁੰਦਾ ਇਹਨਾਂ ਨੂੰ ਲੱਗਣਾ ਹੁਣ ਫੇਰ ਇਹਨੇ ਕੋਈ ਗੇਮ ਲਾਉਣੀ ਹੋਣੀ ਆ। ਤੇ।